ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਲਿਖਵਾਈ ਭਾਈ ਗੁਰਦਾਸ ਜੀ ਕੋਲੋਂ। ਭਾਈ ਗੁਰਦਾਸ ਜੀ ਦੇ ਮਨ ਵਿੱਚ ਖਿਆਲ ਪੈਦਾ ਹੋਇਆ, ਕਿਉਂਕਿ ਜਦੋਂ ਸਮਾਂ ਮਿਲਦਾ ਤੇ ਭਾਈ ਸਾਹਿਬ ਜੀ ਆਪਣੀ ਬਾਣੀ ਵੀ ਲਿਖਦੇ, ਭਾਈ ਗੁਰਦਾਸ ਜੀ। ਤੇ ਸਾਹਿਬਾਂ ਨੇ ਭਾਈ ਗੁਰਦਾਸ ਜੀ ਨੂੰ ਆਖਿਆ ਵੀ ਜਿਹੜੀ ਤੁਸੀਂ ਬਾਣੀ ਲਿਖਦੇ ਹੋ ਵੀ ਉਹ ਲੈ ਕੇ ਆਇਓ। ਫੁਰਨਾ ਪੈਦਾ ਹੋਇਆ ਵੀ ਮਹਾਰਾਜ ਜਿੱਥੇ ਭਗਤਾਂ ਦੀ, ਸਿੱਖਾਂ ਦੀ ਬਾਣੀ ਦਰਜ ਕਰ ਰਹੇ ਨੇ, ਉੱਥੇ ਮੇਰੇ ਵੀ ਬੋਲ ਦਰਜ ਕਰ ਦੇਣ। ਅੰਤਰਜਾਮੀ ਪਾਤਸ਼ਾਹ ਕਹਿੰਦੇ ਵੀ ਆਪਣੀ ਬਾਣੀ ਲੈ ਕੇ ਆਇਓ। ਜਦੋਂ ਭਾਈ ਗੁਰਦਾਸ ਸਾਹਿਬ ਜੀ ਬਾਣੀ ਲੈ ਕੇ ਆਏ ਆਪਣੀ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਖਿਆ, ਭਾਈ ਗੁਰਦਾਸ ਜੀ, ਕਿਉਂ ਨਾ ਤੁਹਾਡੀ ਬਾਣੀ ਦਰਜ ਕਰ ਦਈਏ, ਅਗਲੇ ਦਿਨ ਆਪਾਂ ਦਰਜ ਕਰਾਂਗੇ। ਭਾਈ ਸੰਤੋਖ ਸਿੰਘ ਜੀ ਕਹਿੰਦੇ ਭਾਈ ਗੁਰਦਾਸ ਜੀ ਗਏ, ਜਦੋਂ ਆਰਾਮ ਕਰਨ ਲੱਗੇ ਤੇ ਰਾਤ ਨੂੰ ਸੁਪਨਾ ਆ ਗਿਆ। ਸੁਪਨਾ ਕੀ ਆਇਆ ਕਿ ਰਾਤ ਦੇ ਵਕਤ ਸੁਪਨੇ ਵਿੱਚ ਵੇਖਦੇ ਨੇ ਕਿ ਇੱਕ ਜਹਾਜ਼ ਡੁੱਬ ਰਿਹਾ ਹੈ। ਜਹਾਜ਼ ਦੇ ਵਿੱਚ ਜਦੋਂ ਭਾਈ ਗੁਰਦਾਸ ਸਾਹਿਬ ਜੀ ਬੈਠੇ ਹੋਏ ਵੇਖਦੇ ਵੀ ਜਹਾਜ਼ ਡੁੱਬਦਾ ਪਿਆ, ਤੇ ਆਪਣੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਤੇ ਜਹਾਜ਼ ਹੋਰ ਡੁੱਬਣ ਲੱਗ ਪਿਆ। ਜਹਾਜ਼ ਡੁੱਬੀ ਜਾਵੇ। ਫਿਰ ਸਮਝ ਆ ਗਈ ਕਿ ਮਨਾ ਕੀ ਕਰਦਾ ਹੈ। ਜਦੋਂ ਸਤਿਗੁਰਾਂ ਦੀ ਬਾਣੀ ਪੜ੍ਹਨ ਲੱਗੇ, ਜਹਾਜ਼ ਤੈਰਨ ਲੱਗ ਪਿਆ। ਭਾਈ ਗੁਰਦਾਸ ਸਾਹਿਬ ਜੀ ਦੀ ਅੱਖ ਖੁੱਲ੍ਹ ਗਈ, ਇਹ ਕੌਤਕ ਵੇਖ ਕੇ ਸਮਝ ਪੈ ਗਈ। ਮਹਾਰਾਜ ਦੇ ਚਰਨਾਂ ਵਿੱਚ ਆਏ, ਸਾਹਿਬ ਕਹਿੰਦੇ, ਭਾਈ ਗੁਰਦਾਸ ਜੀ, ਲਿਆਓ ਤੁਹਾਡੀ ਬਾਣੀ ਦਰਜ ਕਰੀਏ। ਭਾਈ ਗੁਰਦਾਸ ਸਾਹਿਬ ਜੀ ਨੇ ਹੱਥ ਜੋੜ ਲਏ, ਪਾਤਸ਼ਾਹ, ਸੂਰਜ ਦੀ ਬਰਾਬਰੀ ਕਦੇ ਛੋਟਾ ਜਿਹਾ ਦੀਵਾ ਨਹੀਂ ਕਰ ਸਕਦਾ। ਸੂਰਜ ਦੀ ਬਰਾਬਰੀ ਇੱਕ ਛੋਟਾ ਜਿਹਾ ਜੁਗਨੂ ਨਹੀਂ ਕਰ ਸਕਦਾ। ਤੁਹਾਡੀ ਬਾਣੀ ਰੱਬ ਰੂਪ ਹੈ, ਮੇਰੀ ਬਾਣੀ ਤੁਹਾਡੀ ਬਾਣੀ ਦੀ ਕਦੇ ਵੀ ਬਰਾਬਰੀ ਨਹੀਂ ਕਰ ਸਕਦੀ। ਤੁਹਾਡੀ ਬਾਣੀ ਬ੍ਰਹਮ ਰੂਪ ਹੈ ਮਹਾਰਾਜ। ਬਾਣੀਆਂ ਸਿਰ ਬਾਣੀ, ਸਾਰੀਆਂ ਬਾਣੀਆਂ ਦੀ ਇਹ ਸਿਰ ਸ਼੍ਰੋਮਣੀ ਬਾਣੀ ਹੈ ਤੁਹਾਡੀ।
ਤਾਂ ਮੈਂ ਨਹੀਂ ਚਾਹੁੰਦਾ ਕਿ ਮੇਰੀ ਬਾਣੀ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਜਾਏ। ਭਾਈ ਸਾਹਿਬ ਨੂੰ ਸਮਝ ਪੈ ਗਈ ਤੇ ਮੇਰੇ ਸਾਹਿਬ ਨੇ ਬਚਨ ਕੀਤਾ, ਬਾਣੀ ਨੂੰ ਪ੍ਰਮਾਣਿਤ ਕੀਤਾ ਵੀ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ। ਕੁੰਜੀ ਕਹਿਣ ਤੋਂ ਮੁਰਾਦ ਹੈ ਕਿਉਂਕਿ ਭਾਈ ਗੁਰਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੀ ਜਿਹੜੀ ਵਿਆਖਿਆ ਹੈ ਉਹ ਆਪਣੇ ਢੰਗ ਦੇ ਨਾਲ ਆਪਣੀਆਂ ਵਾਰਾਂ ਦੇ ਵਿੱਚ ਕੀਤੀ। ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਜਿਹੜਾ ਉਹ ਖੋਲ੍ਹਣ ਦਾ ਯਤਨ ਕੀਤਾ। ਔਰ ਇਸੇ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੂੰ ਵੇਦ ਵਿਆਸ ਕਿਹਾ ਜਾਂਦਾ ਹੈ। ਧੰਨ ਭਾਈ ਗੁਰਦਾਸ ਜੀ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਭਾਈ ਗੁਰਦਾਸ ਸਾਹਿਬ ਜੀ ਉਹ ਧੰਨ ਨੇ ਗੁਰੂ ਕੇ ਲਿਖਾਰੀ, ਜਿਨ੍ਹਾਂ ਨੇ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਨੂੰ, ਗੁਰੂ ਕੇ ਨਾਮ ਨੂੰ ਲਿਖਿਆ ਹੈ ਭਾਈ ਗੁਰਦਾਸ ਸਾਹਿਬ ਜੀ ਨੇ।